ਸਾਰੀਆਂ ਹੱਦਾਂ ਹੀ ਪਾਰ ਕਰ ਦਿੱਤੀਆਂ ਗਈਆਂ ਨੇ। ਮਹਿਲਾ ਦੇ ਵਿਆਹ ਨੂੰ ਅਜੇ ਅੱਠ ਮਹੀਨੇ ਹੋਏ ਨੇ। ਉਸ ਦਾ ਇਹ ਕਹਿਣਾ ਹੈ ਕਿ ਕਈ ਵਾਰ ਮੇਰੇ ਪਤੀ ਦੇ ਵੱਲੋਂ ਦਾਜ ਦੀ ਮੰਗ ਕੀਤੀ ਜਾਂਦੀ ਸੀ ਤੇ ਮੈਨੂੰ ਕੁੱਟਿਆ ਜਾਂਦਾ ਸੀ। ਜਦ ਪੇਕਾ ਪਰਿਵਾਰ ਦੇ ਨਾਲ ਇਸ ਬਾਬਤ ਲੜਕੀ ਵੱਲੋਂ ਗੱਲਬਾਤ ਕੀਤੀ ਗਈ ਤਾਂ ਚਾਰ ਤੋਂ ਪੰਜ ਵਾਰ ਗੱਲਬਾਤ ਹੋਈ ਹੈ, ਪਤੀ ਨੂੰ ਸਮਝਾਇਆ ਗਿਆ ਹੈ, ਪਰ ਹੁਣ ਤਾਂ ਹੱਦਾਂ ਉਦੋਂ ਪਾਰ ਹੋਈਆਂ ਨੇ ਜਦੋਂ ਪਤੀ ਤੇ ਨਨਾਣ ਦੇ ਵੱਲੋਂ ਨੰਗਨ ਹਾਲਤ ਦੇ ਵਿੱਚ ਇਸ ਮਹਿਲਾ ਨੂੰ ਕੁੱਟਿਆ ਗਿਆ। ਉਸ ਦਾ ਇਹ ਕਹਿਣਾ ਹੈ ਕਿ ਮੇਰੇ ਕੱਪੜੇ ਤੱਕ ਪਾੜ ਦਿੱਤੇ ਗਏ ਨੇ। ਜਦ ਮਹਿਲਾ ਦੇ ਵੱਲੋਂ ਰੋਲਾ ਪਾਇਆ ਗਿਆ ਤਾਂ ਗੁਆਂਢੀ ਇਕੱਠੇ ਹੁੰਦੇ ਨੇ, ਜਿਨ੍ਹਾਂ ਵੱਲੋਂ ਮਸਾਂ ਉਸ ਨੂੰ ਬਚਾਇਆ ਗਿਆ। ਤਾਂ ਹੁਣ ਇਹ ਮਾਮਲਾ ਪੁਲਿਸ ਦੇ ਕੋਲ ਪਹੁੰਚਿਆ ਹੈ ਤੇ ਪੀੜਤ ਮਹਿਲਾ ਨੇ ਇਸ ਮਾਮਲੇ 'ਚ ਸਖਤ ਕਾਰਵਾਈ ਦੀ ਮੰਗ ਕੀਤੀ ਹੈ।
ਮਾਰ ਕਟਾਈ ਹੋਈ ਹੈ।
ਕਿ ਕਿਹਦੇ ਵੱਲੋਂ ਕੀਤੀ ਗਈ ਹੈ?
ਦਸ ਜਣਾ ਜਿਹੜਾ ਮਾਰਿਆ ਤੈਨੂੰ?
ਦੱਸੋ ਨਾ ਮੈਡਮ ਜੀ।
ਦਸ ਦਸ।
ਨਨਾਣ ਤੇ।
ਹੋਰ ਕਿਹਨੇ ਮਾਰਿਆ?
ਘਰ ਵਾਲੇ ਦਾ ਨਾਂ ਹੀ ਲੈ। ਆਹੋ, ਹੋਰ ਕਿੰਨੇ ਕਿੰਨੇ ਡਰਨੀ ਕਿਉਂ ਪਈ ਆ? ਆਹੋ।
ਇਸ ਤੋਂ ਪਹਿਲੇ ਵੀ ਤੁਹਾਨੂੰ ਕੁੱਟਦੇ ਸੀ ਉਹ?
ਰਾਜਨ ਹਾਂਜੀ ਹਾਂਜੀ।
ਕਿੰਨੇ ਵਿਆਹ ਨੂੰ ਕਿੰਨੀ ਦੇਰ ਹੋ ਗਈ ਆ ਜੀ?
ਅੱਠ ਮਹੀਨੇ।
ਹਾਂਜੀ, ਤੇ ਸ਼ੁਰੂ ਤੋਂ ਇਹੀ ਇਹੀ ਕਿਸ ਤਰ੍ਹਾਂ?
ਹਾਂਜੀ।
ਅੱਜ ਕੀ ਹੋਇਆ ਤੁਹਾਡੇ ਨਾਲ?
ਅੱਜ ਕੀ ਗੱਲ ਹੋਈ ਜੀ?
ਅੱਜ ਕੁਛ ਨਹੀਂ ਹੋਈ ਹੈ, ਆਪੇ ਆਈ ਹੈ ਤੇ ਨਨਾਣ ਨੂੰ ਤੇ ਗ- ਗੱਲਾਂ ਬਣਾਉਣ ਲੱਗ ਪਈ ਤੇ ਮਾਰ ਕੁ-
ਕਿੰਨੇ ਬਚਾਇਆ ਤੁਹਾਨੂੰ?
ਕਿੰਨੇ ਬਚਾਇਆ ਜੀ ਅੱਜ ਤੁਹਾਨੂੰ?
ਗਲੀ ਵਾਲਿਆਂ ਨੇ।
ਕਿਸ ਤਰ੍ਹਾਂ, ਕਿਹੜੀ ਹਾਲਾਤ ਵਿੱਚ ਹੀ ਤੁਸੀਂ?
ਨੰਗੀ ਹੈਗੀ ਸੀ।
ਇਹ- ਇਹਨਾਂ ਵੱਲੋਂ ਕ- ਬੜੇ
ਇਹਨਾਂ ਨੇ
ਹਾਂਜੀ, ਇਹਨਾਂ ਨੇ ਪਾੜੇ ਆ।
ਕਿੰਨੇ ਪਾੜੇ?
ਨਨਾਣ ਨੇ ਤੇ ਉਹ- ਹਾਂਜੀ, ਰਾਜਨ ਨੇ।
ਘਰ ਵਾਲੇ। ਰਾਜਨ।
ਰਾਜਨ।
ਕਾਰਨ ਕੀ ਲੜਾਈ ਦਾ ਤੁਹਾਡੇ? ਕਿਹੜੀ ਗੱਲੋਂ ਮਾਰਦੇ ਤੁਹਾਨੂੰ?
ਐ ਬਿਨਾਂ ਗੱਲੋਂ ਹੀ ਤੂੰ। ਹਾਂਜੀ, ਦਾਜ, ਹਾਂ, ਦਾਜ ਵੱਲੋਂ ਫੜਿਆ।
ਕੀ ਚਾਹੁੰਦੇ ਹੋ ਤੁਸੀਂ ਹੁਣ?
ਅਸੀਂ ਇਹੋ ਚਾਹੁੰਦੇ ਹਾਂ, ਅਸੀਂ ਪਰਚਾ ਕਟਾਉਣਾ।
ਪਰਚਾ ਪਰਚਾ ਕਟਾਉਣਾ।
ਹਾਂ।
ਪਰਚਾ ਕਟਾਉਣਾ, ਰਹਿਣਾ ਨਹੀਂ ਇੱਥੇ ਮੈਂ।
ਬਸ।
ਕਿੰਨਾ ਚਿਰ ਹੋਇਆ ਵਿਆਹ ਨੂੰ?
ਅੱਠ ਮਹੀਨੇ।
ਪਹਿਲਾਂ ਉਹ ਮਾਰਦਾ ਜਾਂ ਅੱਜ?
ਹਾਂਜੀ ਹਾਂਜੀ, ਦੋ ਤਿੰਨ ਵਾਰੀ।
ਅੱਜ ਤੁਹਾਨੂੰ ਗਲੀ ਵਾਲਿਆਂ ਨੇ ਬਚਾਇਆ ਜੀ?
ਹਾਂਜੀ।
ਮਾਮਲਾ ਇਹ ਹੈ ਕਿ ਭਾਜੀ, ਸਾਡੇ ਸਾਹਮਣੇ ਇੱਕ ਕੁੜੀ ਦਾ ਬੇਟੀ ਦਾ ਵਿਆਹ ਹੋਇਆ, ਚਾਰ ਮਹੀਨੇ ਹੋਏ ਆ, ਤੇ ਉਹਦੇ ਘਰ ਵਾਲੇ ਨੇ ਘੱਟੋ ਘੱਟ ਉਹਨੂੰ ਚਾਲੀ ਵਾਰੀ ਮਾਰਤਾ ਵਾ। ਕਦੀ ਬਾਵਾਂ ਨੂੰ ਨੀਲ ਮਾਰਦਾ, ਕਦੀ ਕੁਛ ਮਾਰਦਾ, ਕਦੀ ਚਾਰ ਵਾਰੀ ਦੇ ਵਿੱਚ ਚਾਰ ਮਹੀਨੇ ਚਾਰ ਵਾਰੀ ਤੇ ਉਹਨੂੰ ਪੇਕੇ ਕੱਢ ਦਿੱਤਾ। ਮਹੀਨਾ ਮਹੀਨਾ ਪੇਕੇ ਵਿਚਾਰੀ ਲਾ ਕੇ ਆਂਦੀ ਹੈ।
ਕੀ ਨਾਮ?
ਕੁੜੀ ਦਾ ਕੀ ਨਾਂ ਹੈ ਪਤਾ ਨੀ, ਨਾਂ ਨਹੀਂ ਪਤਾ ਹੈ ਉਹਦਾ ਕੁੜੀ ਦਾ। ਤੇ ਵੈਸੇ ਹੀ ਭਾਜੀ, ਮੇਨ ਗੱਲ ਹੈ ਨਾ ਨਨਾਣ ਭੈਣ ਉਹਦੀ ਵਸਣ ਦਿੰਦੀ, ਨਾ ਮਾਂ ਵਸਣ ਦਿੰਦੀ।
ਮਾਰਦਾ ਉਹ?
ਮਾਂ ਕਹਿੰਦੀ ਹੈ ਕਿ ਮੈਂ ਆਪਣੇ ਮੁੰਡੇ ਦਾ ਘਰ ਵਸਣ ਦੇਣਾ, ਆਪਣੀ ਨੂੰਹ ਨੂੰ ਮੁੰਡੇ ਦੇ ਲਾਗੇ ਲੱਗਣ ਨਹੀਂ ਦੇਣਾ, ਠੀਕ ਹੈ ਨਾ? ਉੱਥੇ ਨੂੰਹ ਕਿੱਥੇ ਗਲਤ ਹੋਈ? ਠੀਕ ਹੈ।
ਕੀ ਲੜਾਈ ਦਾ ਨਾਲ?
ਲੜਾਈ ਦਾ ਕਾਰਨ ਕੁਛ ਨਹੀਂ, ਤੂੰ ਆਈ ਐ ਕੁਛ, ਤੂੰ ਵਿਆਹ ਦਾਜ ਦੂਜ ਨਹੀਂ ਲਿਆਂਦਾ, ਇਹੋ ਜਿਹੀਆਂ ਗੱਲਾਂ ਕਰਨੀਆਂ, ਮਾਰਨਾ ਕੁੱਟਣਾ। ਅੱਜ ਤੇ ਭਾਜੀ ਬਹੁਤੀ ਹੱਦ ਹੋ ਗਈ। ਮੈਂ ਤੇ ਆਪਣੇ ਘਰ ਸੁੱਤੀ ਦੀ, ਉਹਨਾਂ ਨਾਲ ਦੀ ਗੁਆਂਢੀ ਦੀ ਕੁੜੀ ਆਈ ਮੈਨੂੰ ਬੁਲਾਉਣ ਦੌੜਦੀ ਦੌੜਦੀ, ਕਹਿੰਦੀ ਆਂਟੀ ਉਹਨੂੰ ਬਚਾ ਲਓ, ਨਹੀਂ ਤੇ ਉਹਨੇ ਮਰ ਜਾਣਾ ਜੇ। ਭਾਜੀ ਨੇ ਦਰਵਾਜ਼ਾ ਬੰਦ ਕੀਤਾ ਦਾ ਸੀ, ਅੰਦਰ ਉਹਨੂੰ ਕੁੱਟਦਾ ਪਿਆ ਸੀ। ਦਰਵਾਜ਼ਾ ਮੈਂ ਭੰਨਿਆ, ਉਹਨੇ ਖੋਲਿਆ ਹੀ ਨਾ, ਠੀਕ ਹੈ। ਮੈਂ ਦਰਵਾਜ਼ੇ ਨਾਲ ਥੋੜਾ ਨਾ ਛੇਕ ਚ ਝਾਤੀ ਮਾਰੀ ਭਾਜੀ, ਜ਼ਮੀਨ 'ਚ ਕੁੜੀ ਨੂੰ ਪੂਰੇ ਨੰਗੇ ਤਰੀਕੇ ਨਾਲ ਬਿਠਾਇਆ ਦਾ ਸੀ ਤੇ ਨੰਗੇ ਕਰਕੇ ਮਾਰਦਾ ਪਿਆ, ਅਲਫ ਨੰਗਾ ਕਰਕੇ ਉਹਨੂੰ ਕੁੱਟਦਾ ਪਿਆ ਸੀ, ਮਾਰਦਾ ਪਿਆ ਸੀ। ਨਹੀਂ, ਅੰਦਰ ਸਿਰਫ ਘਰ ਵਾਲਾ ਹੀ, ਬਾਕੀ ਨਨਾਣ ਬਾਹਰ ਹੀ, ਸੱਸ ਬਾਹਰ ਸੀ।
ਕਿਵੇਂ ਬਚਾਇਆ ਫਿਰ ਤੁਸੀਂ?
ਬਚਾਇਆ ਅਸੀਂ ਸਾਰੀ
ਸਾਰੀ ਗਲੀ ਪ- ਸਰ, ਸਾਰੀ ਗਲੀ ਪਈ ਫਿਰ ਸਾਰੀ।
ਸਾਰੀ ਗਲੀ ਵਾਲੇ ਅਸੀਂ ਗਏ ਆ, ਅਸੀਂ ਦਰਵਾਜ਼ਾ ਖੜਕਾ ਕੇ ਕੁੜੀ ਨੂੰ ਅੰਦਰ ਬਾਹਰ ਕਢਵਾਇਆ, ਬਾਹਰ ਲੈ ਕੇ ਆਏ ਆ। ਥੋੜੀ ਦੇਰ ਨੂੰ ਫਿਰ ਮੁੰਡਾ ਭੱਜ ਗਿਆ।
ਇਸ ਤੋਂ ਪਹਿਲਾਂ
ਕੀ ਹਾਲਾਤ ਸੀ ਉਹਦੇ? ਕਿਸ ਤਰ੍ਹਾਂ ਦੇ ਹਾਲਾਤ ਬਣੇ?
ਬਹੁਤ ਹਾਲਾਤ ਬਹੁਤ ਬੁੱਲ ਸੁੱਜਿਆ, ਕਦੇ ਲੱਤ ਲੱਤ ਲੰਗਾ ਕੇ ਤੁਰਦੀ ਪਈ ਸੀ, ਮਤਲਬ ਕਿ ਬਹੁਤ ਮਾੜੀ ਕੰਡੀਸ਼ਨ ਸੀ।
ਅੱਗੋਂ ਨਨਾਣ ਕਹਿੰਦੀ ਆ ਕਿ ਨਾ
ਮੇਨ ਦਾਜ ਦਾ ਕਰਕੇ
ਦਾਜ ਦਾ ਵੀ ਕਹਿਣ ਡਈ ਹੈ, ਗਰੀਬ ਹੈਗਾ। ਉਂਝ ਕਹਿੰਦੇ ਅਸੀਂ ਰਿਸ਼ਤੇਦਾਰੀਆਂ 'ਚ ਵਿਆਹਿਆ ਵਾ, ਰਿਸ਼ਤੇਦਾਰੀਆਂ ਏਦਾਂ ਹਾਲਤ ਥੋੜੀ ਕਰੀ ਦਿੰਦੀ ਭਾਜੀ।
ਪਹਿਲੀ ਵਾਰ
ਭਾਜੀ ਨਨਾਣ ਵੀ ਨਹੀਂ ਵਸਣ ਦਿੰਦੀ, ਨਨਾਣ ਦੇ ਸੱਸ ਭਾਜੀ
ਹਰ ਮਹੀਨੇ,
ਮਿੰਟ ਅੱਜ ਪਹਿਲੀ ਵਾਰ ਹੋਇਆ?
ਚਾਰ ਚਾਰ ਮਹੀਨਿਆਂ 'ਚ ਘੱਟੋ ਘੱਟ ਪੰਜਾਹ ਵਾਰੀ, ਚਾਰ ਮਹੀਨੇ ਪੰਜਾਹ।
ਹੂੰ
ਮੈਂ ਤਾਂ ਅੱਗੇ ਕੁੜੀ ਨੂੰ ਕਿਹਾ, ਮੈਂ ਕਿਹਾ ਹੁਣ ਤੂੰ ਅਗਰ ਜਾਏਂਗੀ ਤਾਂ ਤੂੰ ਗਲਤ ਹੋਏਂਗੀ। ਮੈਂ ਕਿਹਾ ਅਗਰ ਮਰਨਾ ਤੇ ਫਿਰ ਚੱਲ ਜੀ।
ਅੱਜ ਕਿੱਥੇ ਆਏ ਤੁਸੀਂ ਹੁਣ?
ਅੱਜ ਅਸੀਂ ਸਾਰੀ ਗਲੀ ਵਾਲਿਆਂ ਨੇ, ਕਿ ਮੈਂ ਨਹੀਂ, ਸਾਰੀ ਗਲੀ ਵਾਲਿਆਂ ਨੇ ਇਹਦਾ ਕੁੜੀ ਵਿਚਾਰੀ ਦਾ ਸਾਥ ਦਿੱਤਾ ਹੈ, ਭੈਣਾਂ ਨੇ, ਭਰਾਵਾਂ ਨੇ, ਸਾਰਿਆਂ ਨੇ ਸਾਥ ਦਿੱਤਾ ਹੈ ਤੇ ਅਸੀਂ ਘੱਟੋ ਘੱਟ ਅਸੀਂ ਹਜ਼ਾਰ ਬੰਦਾ ਗਲੀ 'ਚ ਇਕੱਠਾ ਹੋ ਗਿਆ ਸੀ ਤੇ ਹੁਣ ਥਾਣੇ ਵਾਲਿਆਂ ਨੇ ਸਾਨੂੰ ਪੰਜ ਸੱਤ ਜਣਿਆਂ ਨੂੰ ਕਿਹਾ ਕਿ ਤੁਸੀਂ ਇੱਧਰ ਆਓ। ਤੇ ਬਾਕੀ ਬਾਕੀ ਚਲੋ ਹੁਣ ਜੋ ਕਰਨਗੇ ਸਾਰੀ ਅਸੀਂ ਦੱਸਦੀ, ਸਾਰੇ ਅੰਦਰ ਜਿਹੜੇ ਭਾਜੀ ਹੋਰੀ ਵੀ ਹੈਗੇ ਆ।
ਹੁਣ ਮੰਗ ਕੀ ਕਰਦੇ ਪ੍ਰਸ਼ਾਸਨ ਕੋਲੋਂ ਕੀ ਮੰਗ?
ਕੀ ਚਾਹੁੰਦੇ ਹੋ ਤੁਸੀਂ ਹੁਣ?
ਚਾਹਣਾ ਹੁਣ ਦੇਖੋ ਅਸੀਂ, ਮੈਂ ਕੀ ਚਾਹਣਾ, ਜਿਹਦਾ ਨਾਲ ਬੀਤੀ ਹੈ, ਹੁਣ ਕੁੜੀ ਦੱਸ ਸਕਦੀ ਹੈ। ਕੁੜੀ ਕਹਿੰਦੀ ਮੈਂ ਨਹੀਂ ਰਹਿਣਾ।
ਕੁੜੀ ਦੀ ਸੱਟ ਲੱਗੀ ਹੋਣੀ?
ਪਹਿਲੇ ਬੜੀਆਂ ਲੱਗੀਆਂ, ਹੁਣ ਵੀ ਲੱਗੀ, ਹੁਣ ਲੱਗੀ ਇੱਥੇ ਨੀਲ ਕਦੀ ਮੈਂ ਪੰਦਰਾਂ ਦਿਨ।
ਲੱਗੀਆਂ, ਹੁਣ ਲੱਗੀਆਂ, ਉਹ ਨਹੀਂ ਤੁਰਿਆ ਜਾਂਦਾ। ਇੱਥੇ ਲੱਗੀ ਲੱਕ 'ਚ। ਇਹਨਾਂ ਨੇ ਜੀ ਮੈਂ ਹੁਣ ਅਸੀਂ ਉਸ- ਸਾਡੇ ਸਾਹਮਣੇ ਕੁੜੀ ਗਈ ਬੁਲਾਣ, ਆਂਟੀ ਜੀ ਆਓ ਮਾਰਨੇ ਉਹਨੂੰ। ਮੈਂ ਭੱਜੀ ਗਈ ਆ, ਇਹ ਉਹਨਾਂ ਨੇ ਬੂਹਾ ਬੰਦ ਕੀਤਾ, ਅਸੀਂ ਧੱਕਾ ਮਾਰ ਕੇ ਤਿੰਨੇ ਜਣੇ ਅੰਦਰ ਵੜ ਗਈਆਂ ਉਹਨਾਂ ਦੇ। ਸਾਨੂੰ ਅੰਦਰ ਵੜਨ ਨਹੀਂ ਦਿੰਦੇ, ਅਸੀਂ ਧੱਕਾ ਮਾਰਿਆ, ਬੂਹਾ ਮਾਰ ਮੁੜ ਕੇ ਅੰਦਰ ਵੜਿਆ। ਮੁੜ ਕੇ ਅਸੀਂ ਕੋਠੇ ਗਈਆਂ ਵਾ, ਮੈਂ ਠੁੱਡ ਮਾਰੇ ਆ, ਲੱਤਾਂ ਮਾਰੀਆਂ ਬੂਹੇ ਨੂੰ, ਇਹ ਨਾਲ ਝਾਤੀਆਂ ਮਾਰੀਆਂ ਤੇ ਇਹ ਨੰਗਿਆ ਕਰਕੇ ਇਹਨੂੰ ਮਾਰਨ ਦੇ ਸੀ ਅੰਦਰ।
ਕੌਣ ਮਾਰਨੇ?
ਇਹ ਇਹ ਆਹ ਮੁੰਡਾ ਮਾਰਨ ਦਿਆ ਸੀ, ਘਰ ਵਾਲਾ ਦਾ।
ਅੱਛਾ।
ਘਰ ਵਾਲਾ ਮਾਰਨ ਦਿਆ ਸੀ। ਮੈਂ ਕਿਹਾ ਰਾਜੇ ਨਾ ਮਾਰ, ਰਾਜੇ ਨਾ ਮਾਰ, ਬੂਹਾ ਖੋਲ ਰਾਜੇ, ਬੂਹਾ ਖੋਲ ਦੇ ਮਰ ਜਾਣਾ ਈ। ਕਹਿੰਦੇ ਨਾ, ਕਹਿੰਦੇ ਮਰ ਜਾ, ਮਰ ਜਾ, ਮਾਰ ਦੇ, ਮਾਰ ਦੇ ਰਾਜੇ, ਜੋ ਹੈਗਾ ਮਾਰ ਦੇ, ਮਾਰ ਦੇ ਅਜੇ ਨੂੰ, ਮਾਰ ਮਾਰ ਇਹਨੂੰ। ਅਸੀਂ ਜੇ ਅਸੀਂ ਠੁੱਡ ਮਾਰੇ ਬੂਹੇ ਨੂੰ ਤੇ ਫੇਰ ਉਹਨੇ ਬੜੀ ਮੁਸ਼ਕਲ ਨਾਲ ਅਸੀਂ ਠੁੱਡ ਮਾਰ ਕੇ ਬੂਹਾ ਖਲਾਇਆ ਉਹਦੇ ਕੋਲ ਤੇ ਇਹਨਾਂ ਨੇ ਝਾਤੀਆਂ ਮਾਰੀਆਂ ਐ ਕਰਕੇ, ਨੰਗੇ ਕੱਪੜੇ ਪਾਏ, ਉਹਦੇ ਕੱਪੜੇ ਜੇ ਪਾਟੇ ਸੀ ਬਲੇਟ ਕੇ ਤੇ ਥੱਲੇ ਸੁੱਟਦੇ, ਜਿਹੜੇ ਨਵੇਂ ਕੱਪੜੇ ਕੱਢੇ ਉਹਨੂੰ ਪਾ ਪਹਿਲੇ ਮਾਰਦੇ ਪਏ ਆ, ਬਹੁਤ ਜ਼ਿਆਦਾ ਮਾਰਦੇ ਆ, ਇੱਥੇ ਅੱਖ ਤੇ ਨੀਲ ਪਾਇਆ ਇੱਥੇ।
ਪਹਿਲੀ ਵਾਰ ਮਾਰਿਆ ਜਾਂ ਪਹਿਲਾਂ ਮਾਰਦਾ?
ਰਾਜਨ, ਰਾਜਨ ਰਾਜਨ ਇੱਥੇ ਵਾ।
ਮੁੰਡੇ ਦਾ? ਮੁੰਡਾ ਹੀ ਮਾਰਦਾ ਸੀ, ਪਰਿਵਾਰ ਵਾਲੇ ਵੀ?
ਨਹੀਂ, ਅਹ ਸੱਸ ਨੇ ਮਾਰਿਆ ਇੱਕ ਦਿਨ, ਸੱਸ ਨੇ ਕੁੱਟੀ ਆ, ਸੱਸ ਨੇ ਮਾਰਿਆ। ਨਹੀਂ, ਉਹਨੇ ਮਾਰਿਆ, ਸੱਸ ਨੇ ਮਾਰਿਆ, ਅੱਗੇ ਕਹਿੰਦੀ ਦੱਸਿਆ ਨਾ ਨੇ ਹੁਣ ਮਾਰਿਆ ਜੀ, ਠੁੱਡ ਮਾਰੇ ਬੜੀ ਜ਼ੋਰ ਦੀ ਉਹਨੂੰ ਤੇ ਲੱਤਾਂ ਨੇ ਮਾਰੇ, ਵਾਲ ਫੜੇ ਉਹਦੇ।
ਦਾਜ ਦੇ ਕਾਰਨ ਮਾਰਦੇ?
ਵਾਲ ਫੜੇ, ਕੁੱਟਿਆ।
ਦਾਜ ਦੇ ਕਾਰਨ ਮਾਰਦੇ ਆ?
ਭਾਜੀ ਮੈਂ
ਦਾਜ ਕਰਨੀ ਮਾਰਦੇ ਨੇ, ਕਹਿੰਦੇ ਪਾਗਲ।
ਮਾਮਲਾ ਮਾੜਾ ਜਿਹਾ ਇਹੋ ਹੀ ਹੈਗਾ, ਕੁੜੀ ਨੂੰ ਚਾਰ ਪੰਜ ਵਾਰੀ ਇਹਨਾਂ ਨੂੰ ਮਾਰ ਕੇ ਕੁੱਟੇ ਕੇ ਭੇਜਿਆ, ਫਿਰ ਅਸੀਂ ਭੇਜ ਦਿੰਦੇ ਆ, ਚਾਰ ਬੰਦੇ ਵਿੱਚ ਪੈ ਜਾਂਦੇ ਸੀ।
ਇੱਧਰ ਦੇਖ।
ਹਾਂ, ਇਹੋ ਹੀ ਸੋਹਣੇ ਅੜੇ ਇਹਦਾ ਮੇਰਾ ਜਵਾਈ ਦੇ ਵਿੱਚ ਸੱਸ ਦੇ ਨਾਲ ਜਿਹੜੀ ਨਨਾਣ ਹੈਗੀ ਆ, ਅ, ਜਵਾਈ ਦਾ ਨਾਂ ਰਾਜਨ।
ਨਾਮ ਕੀ ਆ?
ਭਾਜੀ, ਕੀ ਕਹਿਣਾ ਚਾਹੁੰਦੇ ਹੋ, ਕੁੜੀ ਦੇ ਚੂੜਾ ਹੱਥੀ ਹੈ, ਕਿੰਨੀ ਦੇਰ ਹੋਈ ਵਿਆਹ ਨੂੰ?
ਉਹ ਮਾਰੇ ਪੰਜ ਛੇ ਮਹੀਨੇ ਹੀ ਹੋਏ ਹਲੀ, ਪੰਜ ਛੇ ਵਾਰੀ ਕੱਢਤਾ ਇਹਨਾਂ ਨੇ। ਅੱਜ ਇੰਨੀ ਮਾਰ ਮਾਰੀ, ਸਾਡੇ ਮਹੱਲੇ ਵਾਲੇ ਆ ਗਏ, ਮੈਨੂੰ ਫੇਰ ਪਤਾ ਲੱਗਾ ਵਾ, ਮਹੱਲੇ ਵਾਲੇ ਆ ਗਏ।
ਮਾਰ ਕਰਦੇ ਕੀ ਵਜ੍ਹਾ ਕੀ?
ਵਈਆ ਕੁਛ ਵੀ ਨਹੀਂ, ਕੋਈ ਕੰਮ ਨਹੀਂ, ਕੋਈ ਕਾਰ ਨੂੰ ਘਰ ਕੱਖ ਨਹੀਂ ਹੁੰਦਾ ਇਹਨਾਂ ਦੇ ਤੇ ਕੁੜੀ ਭੁੱਖੇ ਭਾਣੇ ਕੰਮ ਲੱਗੀ ਰਹਿੰਦੀ ਹੈ, ਜਿੱਲੇ ਕੋਈ ਕਹਿ- ਕਹਿੰਦੀ ਤਾਂ ਕੋਈ ਮਰਨ ਨੂੰ ਪੈਂਦੇ ਆ।
ਕਿੰਨਾ ਚਿਰ ਹੋਇਆ ਵਿਆਹ ਨੂੰ?
ਹੋਏ ਪੰਜ ਛੇ ਮਹੀਨੇ ਹੋਏ ਹਲੀ।
ਅੱਜ ਕੀ ਹੋਇਆ?
ਅੱਜ ਮੈਨੂੰ ਪਤਾ ਹੀ ਨਹੀਂ ਹੈ, ਮੈਨੂੰ ਤੇ ਮਹੱਲੇ ਵਾਲਿਆਂ ਨੇ ਦੱਸਿਆ ਵਾ।
ਅੱਜ ਇਲਾਕਾ ਵਾਸੀ ਕਹਿ ਰਹੇ ਕਿ ਕੱਪੜੇ ਲਾ ਕੇ ਇਹਨੂੰ ਕੁੱਟਿਆ।
ਆਹੋ, ਉਹ ਕਿਹਾ ਵਾ, ਉਹ ਮੈਨੂੰ ਵੀ ਦੱਸਿਆ ਉਹਨਾਂ ਨੇ।
ਕੀ ਕਹਿੰਦੇ ਨੇ?
ਉਹਨਾਂ ਨੇ ਕਿਹਾ ਵੀ ਇਦਾਂ ਤਾਂ ਕੁੜੀ ਨੂੰ ਮਾਰ ਦੇਣਾ ਸੀ, ਅਸੀਂ ਨਾ ਜਾਂਦੇ ਮੌਕੇ ਤੇ।
ਤੇ ਇਲਾਕਾ ਵਾਸੀਆਂ ਵੱਲੋਂ ਵੀ ਕਿਹਾ ਗਿਆ ਦਹੇਜ ਦੀ ਮੰਗ ਵੀ ਕੀਤੀ ਜਾਂਦੀ ਸੀ।
ਇਹਨਾਂ ਨੇ ਆਹ ਤੇ ਮੰਗਦੇ ਸੀ।
ਹਾਂਜੀ।
ਅਸੀਂ ਮਾੜੇ ਬੰਦੇ ਸੀ ਤੇ ਫਾਬ ਕਰ ਕਰਾ ਕੇ ਤੇ ਕੱਢ ਕੇ ਛੋਟ ਮਾੜਾ ਚੰਗਾ ਕਰਕੇ ਦਿੱਤਾ ਵਾ।
ਅੱਜ ਪਹਿਲੀ ਵਾਰ ਮਾਰਿਆ, ਪਹਿਲਾਂ ਵੀ ਮਾਰਦਾ?
ਅੱਗੇ ਪੰਜ ਛੇ ਵਾਰੀ ਮਾਰਿਆ ਮਾੜਾ ਜਿਹਾ, ਉਹ ਦੁਨੀਆ ਨਾਲ ਨਾਲ ਪੰਜ ਸੱਤ ਜਣੇ ਨਾਲ ਲੈ ਆਂਦੇ ਸੀ, ਮੁਕਾ ਦਿੰਦਾ ਸੀ, ਚੱਲ ਵਿੱਚ ਬਹਿ ਗਏ, ਨਹੀਂ ਅੱਗੋਂ ਤੋਂ ਗਲਤੀ ਨਹੀਂ ਹੋਏਗੀ।
ਹੂੰ।
ਹੂੰ।
ਹੁਣ ਫੇਰ ਹੋਈ।
ਹੁਣ ਤੁਸੀਂ ਕੀ ਮੰਗ ਰੱਖਦੇ ਜੇ?
ਹੁਣ ਅਸੀਂ ਮੰਗ ਕੁੜੀ ਇੱਥੇ ਵਸਾਣੀ ਨਹੀਂ, ਅਸੀਂ ਕੁੜੀ ਮਰਵਾਣੀ ਨਹੀਂ।
ਪੁਲਿਸ ਨੂੰ ਦੱਸਿਆ ਇਸ ਬਾਰੇ?
ਇਹ ਸਾਰਾ ਮਾਮਲਾ ਪੁਲਿਸ ਨੂੰ ਤੁਹਾਡੇ ਵੱਲੋਂ ਦੱਸਿਆ ਗਿਆ ਜੀ?
ਹਾਂਜੀ, ਉਹ ਅੰਦਰ ਗਏ ਆ, ਪਰਚਾ ਕਟਾ ਲਗੇ ਬਸ।
ਪੁਲਿਸ ਨੂੰ ਦੱਸਿਆ ਇਸ ਬਾਰੇ? ਹੂੰ, ਕੀ ਚਾਹੁੰਦੇ ਹੋ ਤੁਸੀਂ?
ਹੁਣ ਇਹੋ ਚਾਹੁੰਦੇ ਪਰਚਾ ਕਟਾਉਣਾ ਬਸ, ਅਸੀਂ ਕੁੜੀ ਨੂੰ ਨਹੀਂ ਵਸਾਉਣਾ। ਸਿੱਧੀ ਕੁੜੀ ਨੂੰ ਮਾਰਨਾ ਥੋੜ੍ਹਾ ਵਾ, ਕੁੜੀ ਨੂੰ ਮਾਰਨਾ ਨਹੀਂ ਮਹਾਰਾਜ।
ਹੂੰ।
ਅਸੀਂ
ਇਹ ਰਿਸ਼ਤਾ ਤੁਹਾਡੇ ਕਿ- ਕਿਸੇ ਨੇ ਕਰਵਾਇਆ ਸੀ ਜਾਂ ਕਿਸ ਤਰ੍ਹਾਂ ਸੀਗਾ ਪਤਾ?
ਮੇਰੀ ਭੈਣ ਵਿੱਚ ਪਈ ਆ, ਹੋਰ ਉਹਨਾਂ ਦੇ ਰਿਸ਼ਤੇਦਾਰ ਉਧਰੋਂ ਪਏ ਆ।
ਤੇ ਪਹਿਲੇ ਕੁਝ ਪਤਾ ਸੀ ਕਿ ਇਸ ਤਰ੍ਹਾਂ ਦਾ ਕੋਈ?
ਪਹਿਲੇ ਵੀ ਇਹਨਾਂ ਨੇ ਦੋ ਨੂੰਹਾਂ ਰੱਖੀਆਂ ਵਾ, ਉਹ ਦੋਨੇ ਨਹੀਂ ਵਸਾਈਆਂ ਗਈਆਂ, ਉਹਨਾਂ ਨੂੰ ਵੀ ਘਰੋਂ ਕੱਢਤਾ।
ਪਹਿਲਾਂ ਮੁੰਡਾ ਹੀ ਮਾਰਦਾ ਜਾਂ ਪਰਿਵਾਰ ਵਾਲੇ ਵੀ?
ਮੁੰਡਾ ਮਾਰਦਾ, ਇਹਦੀ ਨਨਾਣ ਮਾਰਦੀ ਹੈ, ਮੁੰਡੇ
ਹੂੰ।
ਇਲਾਕਾ ਵਾਸੀਆਂ ਵੱਲੋਂ ਕਿਹਾ
ਦੀ ਭੈਣ ਮਾਰਦੀ ਹੈ, ਤੇ ਸੱਸ ਵੀ ਨਾਲ ਰਲੀ।
ਅੱਛਾ, ਕਿਉਂ?
ਇੱਕ ਸਹੁਰਾ ਹੈਗਾ ਜਿਹੜਾ ਮਾੜੀ ਮੋਟੀ ਉਹਦੀ ਮਦਦ ਕਰਦਾ।
ਬੇੜੀ ਨੇ ਦੱਸਿਆ ਨਹੀਂ ਵਜ੍ਹਾ ਮਾਰਨ ਦੀ?
ਵਜ੍ਹਾ ਇਹੋ ਹੀ ਤੁਹਾਨੂੰ ਦੱਸਣ ਦੇ ਡਿਆ ਵਾਂ ਵੀ ਖਾਣ ਪੀਣ ਨੂੰ ਕੁਛ ਨਹੀਂ ਹੈ, ਕੰਮ ਕਰਾਈ ਜਾਣਾ।
ਹੂੰ।
ਉਹ ਭੈ ਭੁੱਖਿਆ ਕੰਮ ਹੁੰਦਾ ਕਿਸੇ ਕੋ?
ਹੂੰ। ਦਾਜ ਹੂੰ।
ਉਹ ਤਾਂ ਦਾਜ ਮੰਗਦੇ ਆ, ਸਿੱਧੀ ਜਿਹੜੀ ਗੱਲ ਆ। ਸਾਡੀ ਨਹੀਂ ਦੇ ਸਕਦੇ ਅਸੀਂ ਤੇ ਆਮ ਮਿਹਨਤ ਮਜ਼ਦੂਰੀ ਕਰਨ ਵਾਲੇ। ਪੈਦਲ ਮੈਂ ਆਇਆ ਉੱਥੋਂ, ਮੈਨੂੰ ਮੁੰਡੇ ਲੈ ਕੇ ਆਏ ਆ।
ਹੂੰ।
ਆ ਮੈਂ ਬੰਕੇ ਬਿਹਾਰੀ ਗਲੀ 'ਚ ਕੰਮ ਕਰਦਾ।
ਹੂੰ।
ਲੜਕੀ ਦਾ ਵੀਰ ਜੀ ਕੰਪਲੇਂਟ ਆਈ ਜੀ, ਤੇ ਦੋਨਾਂ ਤਰ੍ਹਾਂ ਪਾਰਟੀਆਂ ਨੂੰ ਬੁਲਾ ਲਿਆ, ਜੋ ਬਣਦੀ ਕਾਰਵਾਈ ਕਾਨੂੰਨੀ ਕੀਤੀ ਜਾਊਗੀ।
ਕੀ ਦੱਸਿਆ ਜੀ ਉਹਨਾਂ ਨੇ ਕੰਪਲੇਂਟ ਦੇ ਵਿੱਚ?
ਕੰਪਲੇਂਟ ਬੁਲਾ ਰਹੇ, ਦੋਵਾਂ ਪਾਰਟੀਆਂ ਨੂੰ ਸੁਣ ਰਹੇ, ਦੋਵਾਂ ਪਾਰਟੀਆਂ ਗੱਲ ਸੁਣਦੇ ਆ।
ਸਰ, ਲੜਕੀ ਵੱਲੋਂ ਕਿਹਾ ਜਾ ਰਿਹਾ ਕਿ ਅਹ, ਕੱਪੜੇ ਲਾਹ ਕੇ ਕੁੱਟਿਆ ਵੀ ਗਿਆ ਜੀ।
ਨਹੀਂ ਜੀ, ਅਜੇ ਤੇ ਕੋਈ ਪੁੱਛ- ਮੌਕੇ ਤੇ ਗਏ ਹਾਂ ਤੇ ਬੁਲਾਈਆਂ ਦੋਵੇਂ ਪਾਰਟੀਆਂ, ਜੋ ਵੀ ਗੱਲ ਤੱਥਾ ਇਹ ਸਾਰੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊ।
ਸਰ, ਕਿੱਥੋਂ ਦੇ ਰਹਿਣ ਵਾਲੇ, ਕਿੱਥੋਂ ਦੇ?
ਇਹ ਲੜਕੀ ਹੈਗੀ ਜੀ ਪਿੱਛੋਂ ਸ਼ਕਤੀ ਨਗਰ ਦੀ ਤੇ ਇਹ ਲੜਕਾ ਪਰਿਵਾਰ ਧਰਮ ਸਿੰਘ ਅ, ਗਲੀ ਨ- ਨੰਬਰ ਪੰਜ ਧਰਮਪੁਰਾ ਦਾ।
ਸਰ, ਕਹਿੰਦੇ ਅੱਗੇ ਵੀ ਅਹ, ਲੜਕਾ ਤੰਗ ਪਰੇਸ਼ਾਨ ਕਰਦਾ ਸੀ ਇਹਨਾਂ ਨੂੰ।
ਅਜੇ ਤੇ ਕੋਈ ਗੱਲ ਨਹੀਂ ਸਾਨੂੰ ਆਈ, ਸਾਨੂੰ ਤਾਂ ਹੁਣੀ ਪਤਾ ਲੱਗਾ ਜੀ, ਮੌਕੇ ਤੇ ਗਏ ਆ ਤੇ ਅਸੀਂ।
ਸਰ, ਅਹ, ਲੜਕੇ ਦਾ ਨਾਮ ਕੀ ਹੈ ਸਰ, ਜਿਹਨੇ ਵੱਲੋਂ ਕੁੱਟਿਆ ਗਿਆ ਜੀ?
ਅਮ, ਲੜਕੇ ਦਾ ਨਾਂ ਹੈਗਾ ਜੀ ਮੈਂ ਖਿਆਲ ਰਾ-
ਹਾਂਜੀ, ਕੀ ਨਾਮ ਸਰ?
ਰਾਜਨ ਰਾਜਨ।
ਨਹੀਂ, ਇਹ ਦੋਵੇਂ ਸਹੁਰਾ ਪਰਿਵਾਰ ਦੇ, ਸਹੁਰੇ ਪਰਿਵਾਰ ਨੇ ਮਾਰਿਆ ਜੀ?
ਸਰ ਰਾਜੇ।
ਨਹੀਂ ਜੀ, ਕੋਈ ਸਾਨੂੰ ਤੇ ਕੋਈ ਸਾਡੇ ਸਾਹਮਣੇ ਤੇ ਕੋਈ ਗੱਲਬਾਤ ਨਹੀਂ, ਅਸੀਂ ਮੌਕੇ ਤੇ ਗਏ ਹਾਂ, ਵੇਖਿਆ ਸਾਰਾ ਕੁਝ, ਪਰ ਦੋਨੋਂ ਪਾਰਟੀਆਂ ਨੂੰ ਬੁਲਾ ਰਹੇ ਆ।
ਸਰ, ਜਿਹੜਾ ਲ- ਲੜ- ਅਹ, ਲੜਕੇ ਵੱਲੋਂ ਰਹਿਣ ਵਾਲਾ ਕਿੱਥੋਂ ਦਾ ਹੈਗਾ, ਇੱਥੋਂ ਦੇ ਕਿਹੜੀ ਜਗ੍ਹਾ ਦੇ ਰਹਿੰਦਾ?
ਲੜਕਾ ਪਰਿਵਾਰ ਇਹ।
ਹਾਂਜੀ ਹਾਂਜੀ।